ਅੱਜ ਉੱਥੇ ਹੀ ਪਹੁੰਚ ਗਏ ਆ ਜਿੱਥੇ ਮੈਂ ਤੁਹਾਨੂੰ ਛੱਡ ਕੇ ਗਿਆ ਸੀ। ਇਹ ਕਹਿੰਦੇ ਸੀ ਨਾ ਕਿ ਮੇਰਾ ਸਾਈਕਲ ਟੁੱਟ ਗਿਆ, ਚੈਨ ਖਰਾਬ ਹੋ ਗਈ ਆ, ਟਾਇਰ ਖਰਾਬ ਹੋ ਗਏ ਆ, ਤੇ ਬਾਬਾ ਜੀ ਨੇ ਨਾ ਨਵਾਂ ਸਾਈਕਲ ਭੇਜਤਾ। ਇਹ ਦੋਸਤੀ ਹਮ ਨਹੀਂ, ਕਿਸ ਤਰ੍ਹਾਂ? ਅੱਜ ਨਹੀਂ ਕੋਈ ਆਇਆ, ਅੱਜ ਅਸੀਂ ਆ ਗਏ।
ਠੀਕ ਹੈ। ਨਹੀਂ, ਨਹੀਂ।
ਸਫਾਈ ਹੋ ਰਹੀ ਹੈ ਕਿ ਸਫਾਈ ਸਫੂਈ ਇੱਕ ਵਾਰੀ ਸਾਰੀ ਕਰ ਦਈਏ ਇਹਨਾਂ ਦੀ। ਖਿੱਚ ਲਓ ਹੋਰ, ਹੋਰ ਖਿੱਚ ਲਓ। ਬਾਪੂ ਜੀ ਹੋਣਾਂ ਲਈ ਆ, ਵੀਰ ਹੋਣਾਂ ਲਈ, ਵੀਰ ਦੇ ਪਰਿਵਾਰ ਦੇ ਲਈ ਇਹ ਸਾਰਾ। ਮੇਨ ਗੱਲ ਜਿਹੜੀ ਸੀ ਉਹਨਾਂ ਦੀ ਇਹ ਲੋੜਾਂ ਪੂਰੀਆਂ ਕਰਨੀਆਂ ਨਹੀਂ ਸੀ, ਇਹ ਲੋੜਾਂ ਤੇ ਹੈਗੀਆਂ ਸੀ, ਪਰ ਮੇਨ ਜਿਹੜਾ ਕੰਮ ਸੀ ਉਹ ਹੈਗਾ ਸੀ ਇਹਨਾਂ ਦੇ ਘਰ ਦਾ। ਐਕਚੁਅਲੀ ਅਸੀਂ ਘਰ ਇਹਨਾਂ ਨੂੰ ਡਿਲੀਵਰ ਕਰ ਦੇਣਾ ਵਾ ਖਰੀਦ ਕੇ। ਇੱਥੇ ਲਾ ਲੈਣਾ ਨਾ ਬਸ। ਬਸ ਕਰੋ, ਬਸ ਕਰੋ, ਬਸ ਇੱਥੇ ਰਹਿਣ ਦਿਓ। ਆ ਜਾਓ ਮਿਲ ਲਈਏ, ਆ ਜਾਓ ਮਿਲ ਲਈਏ ਸਾਰੇ, ਸਾਰੇ ਜਣੇ ਆ ਜਾਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਥੇ ਹੀ ਪਹੁੰਚ ਗਏ ਆ ਜਿੱਥੇ ਮੈਂ ਤੁਹਾਨੂੰ ਛੱਡ ਕੇ ਗਿਆ ਸੀ। ਉੱਥੇ ਹੀ ਆ ਜਿੱਥੇ ਤੁਹਾਨੂੰ ਮੈਂ ਸਾਰਾ ਕੁਝ ਵਿਖਾਇਆ ਸੀ, ਤੁਹਾਡੇ ਸਾਹਮਣੇ ਸਾਰਾ ਕੁਝ ਬਿਆਨ ਕੀਤਾ ਸੀ। ਕਿੱਥੇ ਮਾਤਾ? ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਮਾਤਾ, ਠੀਕ ਠਾਕ ਜੀ?
ਵਧੀਆ, ਵਧੀਆ ਪੁੱਤ।
ਠੀਕ ਠਾਕ, ਵਧੀਆ। ਠੀਕ ਠਾਕ।
ਜਿੰਦੇ ਰਹੋ।
ਹਾਂਜੀ, ਕਿੱਥੇ ਵੀਰ ਕਿੱਥੇ ਆ? ਬਾਪੂ ਜੀ ਕਿੱਥੇ ਆ? ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ ਜੀ? ਅੱਜ ਤਾਂ ਸੋਹਣਾ ਬਣਿਆ ਫਿਰ ਵੀ, ਹੈਂ? ਉਦੋਂ ਮਾਮਾ ਬੜੇ ਗੰਦੇ ਕੱਪੜੇ ਪਾਏ ਸੀ। ਬਾਪੂ ਜੀ?
ਬਾਪੂ ਲੰਮੇ ਪਏ ਆ।
ਅੰਦਰ ਹੈ?
ਹਾਂ, ਅੱਜ ਨਹੀਂ ਉਹਨੂੰ ਬਾਹਰ ਕੱਢਿਆ।
ਅੱਛਾ, ਬਾਹਰ ਨਹੀਂ ਕੱਢਿਆ। ਠੀਕ, ਠੀਕ, ਠੀਕ। ਹਾਂਜੀ, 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 ਹਾਂਜੀ। ਕੀ ਹਾਲ ਜੇ? ਠੀਕ ਠਾਕ ਜੇ? ਹਾਂਜੀ। ਕੀ ਗੱਲ ਚੁੱਪ ਚੁੱਪ ਜੇ? ਠੀਕ ਠਾਕ ਹੈਗੇ ਜੇ?
ਹਾਂਜੀ, ਠੀਕ।
ਠੀਕ ਠਾਕ ਜੇ?
ਦਰਦ ਜੀ ਹੋਣ ਡਈ ਕੱਲ੍ਹ ਦੀ।
ਦਰਦ ਹੋਣ ਡਈ ਏ।
ਕਾਹਦੀ, ਕਾਹਦੀ?
ਇੱਕ ਬੰਨੇ ਹੋਣ ਡਈ।
ਇੱਕੋ ਪਾਸੇ ਹੋਣ ਡਈ।
ਇਹ
ਤੇ ਵੀਰ ਦਾ ਮੂੰਹ ਵੀ ਉਤਰਿਆ, ਪਰ ਮੇਰੇ ਖਿਆਲ ਦੇ ਵਿੱਚ ਖੁਸ਼ੀ ਦਾ ਮੌਕਾ ਹੋਣਾ ਚਾਹੀਦਾ ਵਾ।
ਨਹੀਂ, ਨਹੀਂ, ਖੁਸ਼ੀ ਖੁਸ਼ੀ ਆ ਯਾਰ।
ਉਹ ਦਰਦ ਕਰਕੇ ਮਰਨ ਡਿਆ, ਰਾਤੀ ਰੋਟੀ ਨਹੀਂ ਇਹਨੇ ਖਾਧੀ।
ਬੈਠੋ, ਬੈਠੋ, ਬੈਠੋ। ਆ ਅੱਗੇ, ਅੱਗੇ ਆ ਕੇ ਬਹਿ ਜਾਓ। ਆ ਲੈ।
ਵੀਰੇ, ਤੁਸੀਂ ਬੈਠੇ ਰਹੋ, ਆ ਚੱਲੇ ਬਾਹਰ ਹੀ।
ਬਾਪੂ ਜੀ, ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੈਠੇ ਜੇ?
ਹਾਂਜੀ, ਹਾਂਜੀ, ਬੈਠੇ, ਬੈਠੇ।
ਸਿਹਤ ਠੀਕ ਠਾਕ ਜੀ?
ਏਦਾਂ ਹੀ ਆ ਸਿਹਤ।
ਲੰਮੇ ਪਏ ਰਹੋ, ਕੋਈ ਗੱਲ ਨਹੀਂ, ਲੰਮੇ ਪਏ ਰਹੋ।
ਕੋਈ ਗੱਲ ਨਹੀਂ, ਬਹਿ ਜਾਂਦੇ
ਆ। ਲਾਉਂਦੇ। ਤੇ ਬਾਪੂ ਜੀ, ਬਹੁਤ ਕੁਛ ਆਇਆ ਵਾ ਤੁਹਾਡੇ ਲਈ, ਸਮਾਨ ਆਇਆ ਵਾ, ਘਰ ਦੇ ਲਈ ਤਿਆਰੀ ਕਰ ਰਹੇ ਆ।
ਆ ਸਾਈਕਲ ਆ ਗਿਆ ਕਾਕੇ ਦਾ, ਆ ਜਾਓ।
ਆ ਗਿਆ ਜੀ, ਤੁਸੀਂ ਬੈਠੋ, ਅੰਦਰ ਹੀ ਬੈਠੋ, ਮੈਂ ਤੇਰੇ ਕੋਲ ਫੇਰ ਆ ਗਿਆ, ਫੇਰ ਆ ਗਿਆ।
ਲਓ ਜੀ, ਲਓ ਜੀ, ਲਓ ਜੀ।
ਲਓ ਸਿੰਘ ਸਾਹਿਬ, ਚਲਾਓ।
ਤੁਸੀਂ ਤੁਸੀਂ ਕਹਿੰਦੇ ਸੀ ਨਾ ਕਿ ਮੇਰਾ ਸਾਈਕਲ ਟੁੱਟ ਗਿਆ, ਚੈਨ ਖਰਾਬ ਹੋ ਗਈ ਆ, ਟਾਇਰ ਖਰਾਬ ਹੋ ਗਏ ਆ, ਤੇ ਬਾਬਾ ਜੀ ਨੇ ਨਾ ਨਵਾਂ ਸਾਈਕਲ ਭੇਜਤਾ।
ਚਲਾ ਕੇ ਵੇਖੋ, ਠੀਕ ਆ?
ਖੁਸ਼?
ਕਿੰਨਾ ਕੁ ਖੁਸ਼ ਹੈ? ਕਿੰਨਾ ਕੁ ਖੁਸ਼? ਦੱਸ ਨਾ, ਕਿੰਨਾ ਕੁ ਖੁਸ਼ ਹੈ?
ਚਲਾ ਕੇ ਦਿਖਾ ਹੁਣ।
ਚਲਾ ਕੇ ਦਿਖਾ। ਤੂੰ ਚਲਾ ਲੈਂਦਾ? ਚਲਾ ਲੈਂਦਾ ਕਿ ਨਹੀਂ? ਹੈਂ? ਚਲਾਓ, ਚਲਾਓ। ਹੈਂ? ਆਏ, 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 ਆਏ। ਖੁਸ਼ੀ ਵੇਖੋ, ਤੁਹਾਡੇ ਕਰਕੇ ਖੁਸ਼ੀ ਆਈ ਜੇ। ਸਾਰੀ ਤੁਹਾਡੇ ਕਰਕੇ ਖੁਸ਼ੀ ਜੇ।
ਧਿਆਨ ਨਾਲ ਵੀਰ ਦੇ ਨਾਲ।
ਇੱਧਰ ਆ ਜਾ, ਇੱਧਰ ਆ ਜਾ।
ਆ ਕੁਰਸੀ ਖੋਲ ਕੇ ਦਿਓ ਵੀਰੇ।
ਆ ਲਓ ਜੀ, ਕੁਰਸੀਆਂ ਸਾਰੀਆਂ ਖੋਲ ਦੇ।
ਕੁਰਸੀਆਂ ਸਾਰੇ ਖੋਲ ਦਿਓ। ਹਾਂ।
ਸੇਵਾ ਦੇ।
ਧੰਨਵਾਦ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਆ ਸਾਰੇ ਕੰਡੇ ਉੱਥੋਂ ਤੱਕ ਲਾਏ ਸੀ ਬਾਬਾ ਮੈਂ, ਫੇਰ ਵੀ ਲੋਕਾਂ ਨੇ ਨਹੀਂ ਛੱਡਿਆ, ਫੇਰ ਵੀ ਅੱਗ ਲਾ ਤੀ।
ਮਤਲਬ ਚੋਂਦੀ ਕਿੱਥੋਂ? ਜਿਸ ਤਰ੍ਹਾਂ ਆ ਇੱਧਰੋਂ ਆਉਂਦੀ, ਉੱਤੋਂ ਵੀ ਆਉਂਦਾ ਪਾਣੀ?
ਉੱਤੋਂ ਵੀ ਆਉਂਦਾ ਪਾਣੀ, ਉੱਤੋਂ ਵੀ ਚੋਂਦਾ ਸਾਰਾ, ਕੱਪੜੇ ਸਾਰੇ ਖਰਾਬ ਹੋਏ ਆ।
ਹਾਂ, ਇਹ ਵਾਧੂ ਲਿਆਂਦੀ ਹੈ, ਵਾਧੂ ਲਿਆਂਦੀ ਆਪਾਂ। ਸਾਰੀ ਤਰਪਾਲ ਲਿਆਂਦੀ ਹੈ, ਹਨਾ? ਤਰਪਾਲ ਸਾਰੀ ਸਾਈਡਾਂ ਸੂਡਾਂ ਤੋਂ ਉਸ ਨੂੰ ਕਵਰ ਕਰ ਦਈਏ ਪਹਿਲਾਂ ਉੱਪਰ।
ਲਾਉਣੀ ਆ ਨਾ ਮੇਰੇ।
ਵੀਰ ਰੱਸੀ ਹੋਰ ਹੈਗੀ ਆ, ਹਨਾ?
ਮੰਜਾ ਲਈ ਲਿਆਂਦੀ ਸੀ ਤੇ ਚਲੋ ਉੱਥੇ ਪਾ ਲਓ।
ਹਾਂਜੀ, ਲਿਆਓ, ਕਿੱਥੇ ਹੈਗਾ ਵਾ ਤਰਪਾਲ, ਹੈ ਕਿੱਥੇ? ਆ ਖੋਲੋ ਹਾਂ।
ਬਾਬਾ ਮਲਕੀਤ ਸਿੰਘ, ਆ ਛੋਟਾ ਦੇਈਂ ਇੱਧਰ, ਅੱਛਾ ਖੰਜਰ ਦੇਈਂ ਛੋਟਾ।
ਕਿੱਧਰ ਨੂੰ ਖੜਨਾ?
ਇੱਧਰ ਨੂੰ, ਐਨੂੰ ਕੋਈ ਉੱਤੇ ਪਾ ਦਾਂਗੇ ਨਾਲ ਹੀ।
ਬਹੁਤ। ਇਹ ਹੈਂ, ਓਧਰ ਤਰਪਾਲ ਪਾਈ ਜਾਂਦੇ ਆ ਤੇ ਇਹ ਸਾਈਕਲ ਹੀ ਵੇਖੀ ਜਾਂਦੇ ਆ। ਹੈਂ, ਅਸੀਂ ਨਹੀਂ ਵੇਹਨੇ ਨੇ। ਤੇ ਕੀ ਨਾਂ ਦਾ, ਸਾਈਕਲ ਨੂੰ ਕਿਸ ਤਰ੍ਹਾਂ ਵੇਖੀ ਜਾਂਦਾ ਇਹ। ਆਹ ਕੀ ਲੱਗਾ, ਕੀ ਲੱਗਾ ਓਏ? ਹੈਂ, ਮਡਗਾਰਡ ਲੱਗਾ। ਓਦਣ ਖੁਸ਼ੀ ਵੇਖੀ ਤੇ ਅੱਜ ਖੁਸ਼ੀ ਵੇਖੀ ਜੇ, ਹੈਨਾ? ਸਾਰਾ ਕੁਝ ਤੁਹਾਡੇ ਕਰਕੇ ਹੋਇਆ ਜੀ, ਸਾਰਾ ਕੁਝ ਤੁਸੀਂ ਕੀਤਾ ਜੇ ਜਿਹੜਾ। ਮੈਂ ਚਲਾ ਲਾਂ? ਭਾਰ ਝੱਲ ਲਊਗਾ? ਚੱਲ ਤੂੰ ਪਿੱਛੇ ਬਹਿ ਫਿਰ। ਬਹਿ ਨਾ ਪਿੱਛੇ। ਆਏ ਦੋਸਤੀ ਹਮ ਨਹੀਂ ਕਿਸ ਤਰ੍ਹਾਂ?
ਚਲੋ ਵਧੀਆ, ਵਧੀਆ ਜੀ। ਮਹਾਰਾਜ ਨੇ ਸੁੱਖ ਸੁਖਾਵਾਂ ਦੇ ਦਿਨ ਲੈ ਕੇ ਆਂਦੇ ਆ। ਇਸ ਘਰ ਦੇ ਵਿੱਚ ਵੀ ਰੌਣਕ ਹੋਈ ਐ, ਇਸ ਘਰ ਦੇ ਵਿੱਚ ਵੀ ਖੁਸ਼ੀ ਹੋਈ ਆ। ਚਲੋ, ਅੱਜ ਇਹ ਮਤ ਸੋਚਿਓ ਕਿ ਇਹ ਸੇਵਾ ਬਸ ਇੰਨੀ ਕੁ ਰਹਿਣੀ ਆ। ਜੋ ਟੀਚਾ ਹੈਗਾ ਵਾ ਨਾ, ਇਹ ਬਸ ਇਹ ਆ ਕਿ 2-3 ਮਹੀਨੇ ਗੁਜ਼ਰਾਨ ਦੇ ਲਈ ਇਹ ਸਾਰਾ ਕੁਝ ਕੀਤਾ ਵਾ। ਤੇ ਕੱਪੜੇ ਆਏ ਆ ਤੇ ਕੱਪੜੇ ਚੇਂਜ ਕਰ ਲੈਣੇ ਆਪਾਂ, ਠੀਕ ਹੈ ਨਾ? ਦੋ ਦੋ ਸੂਟ ਆਏ ਆ, ਤਿੰਨ ਤਿੰਨ ਸੂਟ ਆਏ ਆ। ਉਹ ਸੂਟ ਜਿਹੜੇ ਆ ਗਰਮ ਸੂਟ ਆ। ਥੱਲੇ ਪਜਾਮੀ ਪਾਈ ਆ? ਕਿਉਂ? ਹੋਰ ਕੋਈ ਸੰਗਤ ਆਈ ਤੁਹਾਡੇ ਕੋਲ?
ਹਾਂਜੀ, ਆਏ।
ਇਹ ਸਾਡੇ ਤੋਂ ਬਾਅਦ?
ਹਾਂਜੀ।
ਕਿੰਨੇ ਕੁ ਜਣੇ ਆਏ?
ਉਹ ਕੁਛ ਤਿੰਨ ਚਾਰ ਜਣੇ ਤੇ ਭੈਣ ਭਰਾ ਇੱਥੋਂ ਉਮਰਾ ਨੰਗਲ ਦੇ ਲਾਗੇ ਦੇ। ਹਾਂ। ਇਹ ਆਏ ਸੀ ਵੀਡੀਓ ਵੇਖ ਕੇ।
ਉਹਨਾਂ ਨੇ ਕੀ ਆਖਿਆ ਕਿ ਕਿਸ ਤਰ੍ਹਾਂ ਆਏ?
ਉਹ ਮਤਲਬ ਕਹਿੰਦੇ ਅਸੀਂ ਵੀਡੀਓ ਵੇਖ ਕੇ ਆਏ।
ਵੀਡੀਓ ਵੇਖ ਕੇ ਆਏ। ਅੱਜ ਆਇਆ ਕੋਈ?
ਅੱਜ ਨਹੀਂ ਆਏ ਜੀ।
ਅੱਜ ਨਹੀਂ ਕੋਈ ਆਇਆ। ਅੱਜ ਅਸੀਂ ਆ ਗਏ।
ਠੀਕ ਹੈ ਜੀ। ਨਹੀਂ, ਨਹੀਂ।
ਹੈਂ? ਬੜੀ ਬੜੀ ਖੁਸ਼ੀ ਹੋਈ। ਖੁਸ਼ੀ ਤਾਂ ਹੋਈ ਕਿ ਗੁਰਸਿੱਖ ਪਰਿਵਾਰ। ਤੇ ਮੈਂ ਜਿਹੜੀ ਮੇਨ ਗੱਲ ਪੁੱਛ ਲੈਣਾ ਤੁਹਾਨੂੰ।
ਹਾਂਜੀ, ਹਾਂਜੀ।
ਅਸੀਂ ਇੱਥੋਂ ਉੱਠ ਕੇ ਹੋਰ ਕਿਤੇ ਜਾ ਸਕਦੇ ਹਾਂ?
ਚੱਲ ਜਾਂਗੇ ਜੇ ਉੱਥੇ ਬਣ ਜੂ ਘਰ ਆਪਣਾ।
ਜੇ ਆਪਣਾ ਇੱਥੋਂ ਸਮਝ ਲਾ ਕਿ ਗੁਰਦਾਸਪੁਰ ਏਰੀਆ ਵਾ ਜਾਂ ਹੋਰ ਏਰੀਆ, ਜਾ ਸਕਦੇ ਆਪਾਂ ਕਿ ਨਹੀਂ?
ਨਹੀਂ।
ਕਿ ਆਪਾਂ ਇੱਥੇ ਲਾਗੇ ਬੰਨੇ ਰਹਿਣਾ?
ਲਾਗੇ ਬੰਨੇ।
ਲਾਗੇ ਬੰਨੇ ਰਹਿਣਾ, ਹਨਾ?
ਹਾਂਜੀ, ਹਾਂਜੀ।
ਮੈਂ ਕਿ ਜਿਸ ਤਰ੍ਹਾਂ ਇੱਥੋਂ ਟਾਂਗਰੇ ਲਾਗਾ ਹੋ ਗਿਆ, ਹਨਾ, ਕਿ ਇੱਧਰੋਂ ਰਈਏ ਦਾ ਅਗਲੇ ਪਾਸੇ ਕੀ ਨਾਂ ਨਿੱਝਰ ਪਿੰਡ ਹੋ ਗਿਆ, ਹਾਂਜੀ, ਹਨਾ, ਜਾਂ ਇੱਧਰ ਮੈਂ ਕਿ ਲਾਗੇ ਬੰਨੇ 10 ਕੁ ਕਿਲੋਮੀਟਰ ਦੇ ਏਰੀਆ ਦੇ ਵਿੱਚ ਜੇ ਆਪਾਂ ਚੱਲ ਜਾਈਏ ਤੇ, ਕਿ ਇੱਥੇ ਲਾਗੇ ਬੰਨੇ ਰਹਿਣਾ? ਪਿੰਡ ਕਿਹੜਾ ਤੁਹਾਡਾ ਵੈਸੇ? ਮੈਨੂੰ ਨਾ ਬੜੇ ਜਣਿਆਂ ਦਾ ਸਵਾਲ ਵਾ ਕਿ ਇਹਨਾਂ ਦਾ ਪਿੰਡ ਜਿਹੜਾ ਚੰਗੇ ਤਰੀਕੇ ਨਾਲ।
ਜੱਦੀ ਪਿੰਡ ਤੇ ਸਾਡਾ ਦੋਲੋ ਨੰਗਲ ਆ।
ਦੋਲੋ ਨੰਗਲ।
ਹਾਂਜੀ।
ਤੇ ਰਹਿੰਦੇ ਕਿੱਥੇ ਰਹੇ ਨੇ ਜ਼ਿਆਦਾ?
ਜ਼ਿਆਦਾ ਅਸੀਂ ਤੇ ਗੁਰੂ ਨਾਨਕਪੁਰੇ ਰਹੇ, ਇੱਧਰਲੇ ਬੰਨੇ ਮੁੜ ਕੇ।
ਗੁਰੂ ਨਾਨਕ। ਤੇ ਹੁਣ ਤੁਹਾਨੂੰ ਪੰਚਾਇਤ ਕਿਹੜੀ ਲੱਗਦੀ ਤੁਹਾਡੀ? ਤੇ ਸਰਪੰਚ ਦਾ ਪਤਾ ਤੁਹਾਨੂੰ?
ਪਤਾ, ਪਰ ਨਹੀਂ ਜੋਗੇ।
ਨਹੀਂ, ਸਰਪੰਚ ਦਾ ਨੰਬਰ ਹੈਗਾ?
ਉਹਦਾ ਨੀ ਨੰਬਰ ਰੱਖਿਆ ਮੈਂ।
ਤੇ ਨੰਬਰ ਜੇ ਲੈਣਾ ਹੋਵੇ ਤੇ ਕਿਸੇ ਤੋਂ ਤੁਸੀਂ ਲੈ ਸਕਦੇ ਜੇ ਨੰਬਰ?
ਜਦੋਂ ਉਹਨਾਂ ਨੇ ਆਪਣੀ ਕੋਈ ਮਦਦ ਹੀ ਨਹੀਂ
ਨਹੀਂ, ਉਹ ਆਪਾਂ ਬੈਠੇ ਆ ਨਾ, ਆਪਾਂ ਗੱਲ ਕਰਨ ਲਈ ਬੈਠੇ।
ਨਹੀਂ, ਉਹਨਾਂ ਨੇ ਤੁਹਾਡੇ ਤੋਂ ਪਹਿਲਾਂ ਬੜਿਆਂ ਨੇ ਜ਼ੋਰ ਮਾਰ ਲਿਆ ਉੱਤੇ।
ਅੱਛਾ।
ਹਾਂਜੀ।
ਕੀ ਕਹਿੰਦੇ ਆ?
ਉਹ ਨਹੀਂ, ਸਾਡਾ ਰਾਸ਼ਨ ਕਾਰਡ ਨਹੀਂ ਏਦਾਂ ਹੀ ਬਣਾ ਕੇ ਦਿੱਤਾ ਉਹਨਾਂ ਨੇ।
ਨਹੀਂ, ਉਸ ਸਰਪੰਚ ਨੇ ਤੁਹਾਡਾ ਰਾਸ਼ਨ ਕਾਰਡ ਵੀ ਨਹੀਂ ਬਣਾ ਕੇ ਦਿੱਤਾ?
ਨਾ, ਅਜੇ ਨਹੀਂ।
ਉਹਨੂੰ ਤੁਹਾਡੇ ਦੁੱਖ ਦਾ ਪਤਾ?
ਪਤਾ, ਸਭ ਕੁਝ ਪਤਾ ਉਹਨਾਂ ਨੂੰ, ਦੱਸ।
ਕੀ ਨਾਂ ਸਰਪੰਚ ਦਾ?
ਸਰਜੀਤ ਉਹਨਾਂ ਦਾ ਨਾਂ।
ਸੁਰਜੀਤ ਨਾਂ, ਕਿਹੜੇ ਪਿੰਡ ਦਾ?
ਗੁਰੂ ਨਾਨਕਪੁਰੇ ਦੇ।
ਗੁਰੂ ਨਾਨਕਪੁਰੇ ਦਾ ਸਰਪੰਚ, ਉਹ ਤੁਹਾਡੀ ਸਾਰ ਨਹੀਂ ਲਈ ਹੁਣ। ਕਿਉਂ ਨਹੀਂ ਲਈ? ਕੀ ਆਂਦੇ?
ਵੋਟਾਂ ਲੈਂਦੇ ਕਿ ਸੋਚਾਂਗੇ ਤੁਹਾਡਾ, ਏਦਾਂ ਹੀ ਕਰੀ ਜਾਂਦੇ ਆ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਗਏ ਨੂੰ ਉਹਨਾਂ ਕੋਲ?
ਗਏ ਨੂੰ ਕਾਫੀ ਟਾਈਮ ਹੋ ਗਿਆ, ਜਾਂਦੇ ਰਹਿੰਦੇ, ਹੁਣ ਵੋਟਾਂ ਤੇ ਪਾ ਕੇ ਹੀ ਆਏ ਆ ਥੋੜੇ ਦਿਨ ਤੇ।
ਵੋਟਾਂ ਕਿਹਨੂੰ, ਵੋਟਾਂ ਜਿਹੜੀਆਂ ਵਾ, ਆਏ ਸੀ ਤੁਹਾਡੇ ਕੋਲ ਵੋਟਾਂ ਪਾਉਣ ਲਈ?
ਹਾਂ, ਆਏ।
ਕੀ ਆਂਦੇ ਕਿ ਅਸੀਂ ਤੁਹਾਡਾ ਕਰਾਂਗੇ ਕੁਛ?
ਹਾਂਜੀ।
ਤੇ ਕੀਤਾ ਕੁਛ? ਤੇ ਤੁਸੀਂ ਜਾ ਕੇ ਪੁੱਛਿਆ ਬਾਅਦ ਵਿੱਚ ਕਿ ਕੀ ਨਾ ਤੁਸੀਂ ਕਿਉਂ ਨਹੀਂ ਕਰਦੇ?
ਅਸੀਂ ਕੀ ਪੁੱਛਣਾ, ਜਦੋਂ ਸਾਡਾ ਹੋਇਆ ਨਹੀਂ ਕੋਈ ਕੰਮ ਤੇ ਫੇਰ ਅਸੀਂ ਕੀ ਪੁੱਛਣਾ ਉਹਨਾਂ ਕੋਲ ਜਾ ਕੇ? ਜਦੋਂ ਸਾਨੂੰ ਕੋਈ ਉਹਨਾਂ ਨੂੰ ਪਹਿਲਾਂ ਨਹੀਂ ਸਾਨੂੰ ਮਿਲਿਆ ਕੁਛ, ਤਰਪਾਲ ਦਾ ਕਿਹਾ, ਉਦੋਂ ਉਹਨਾਂ ਨੇ ਕਿਹਾ ਵੋਟ ਦੀ ਤਰਪਾਲ ਦੇਵਾਂਗੇ, ਫੇਰ ਅਸੀਂ ਉਦੋਂ ਸੋਚ ਲਿਆ ਵੀ ਸਾਡਾ ਕੁਛ ਨਹੀਂ ਕਰਨਾ।
ਅੱਛਾ, ਆਂਦੇ ਵੋਟ ਦਿਓ ਤਰਪਾਲ ਦੇਵਾਂਗੇ।
ਨਹੀਂ, ਵੋਟ ਵਾਲੀ ਤਰਪਾਲ ਦੇਵਾਂਗੇ ਲਾਹ ਕੇ ਤੁਹਾਨੂੰ, ਵੋਟ ਲੱਥਣਗੇ।
ਜਿਹੜੇ ਵੋਟਾਂ ਦੇ ਫਲੈਕਸੀ।
ਆਹੋ।
ਫਲੈਕਸੀਆਂ।
ਫਲੈਕਸਾਂ ਵਾਲੇ। ਇੱਧਰ ਪਿੱਛੇ ਆ ਜਾਓ, ਪਿੱਛੇ ਆ ਜਾਓ, ਸਾਰੇ ਜਣੇ ਪਿੱਛੇ ਆ ਜਾਓ।
ਉਹ ਤਰਪਾਲ ਨੂੰ ਕਰਨਾ ਫੇਰ।
ਹਾਂ, ਹਾਂ, ਹਾਂ।
ਉਹ ਕਹਿੰਦੇ ਫਲੈਕਸ ਬੋਰਡ ਲਾਹ ਕੇ ਦੇਵਾਂਗੇ।
ਹਾਂ।
ਤੇ ਫਲੈਕਸ, ਮੈਂ ਕਿ ਤਰਪਾਲ ਨਹੀਂ ਦੇਵਾਂਗੇ।
ਤਰਪਾਲ ਨਹੀਂ, ਉਹ ਕਹਿੰਦੇ ਵੀ ਜਦੋਂ ਅਸੀਂ ਇਲੈਕਸ਼ਨਾਂ ਤੋਂ ਵਰਤ ਲਾਂਗੇ ਨਾ ਫਲੈਕਸ ਬੋਰਡ, ਉਹ ਤੁਹਾਨੂੰ ਲਾਹ ਕੇ ਦੇਵਾਂਗੇ।
ਜਿਹੜੇ ਕੋਠਿਆਂ ਤੇ ਲਾਏ ਨਹੀਂ ਹੁੰਦੇ?
ਹਾਂ, ਹਾਂ, ਹਾਂ।
ਵੱਡੇ ਵੱਡੇ ਬੋਰਡ ਜੇ, ਉਹਨਾਂ ਨੇ ਲਾਏ ਆ ਨਾ, ਜਿੱਦਾਂ ਕੋਈ ਮਸ਼ਹੂਰੀ ਦਿੰਦਾ ਵਾ, ਉਹਨਾਂ ਦੇ ਬੋਰਡ ਬਾੜ ਜੇ।
ਹਾਂ, ਹਾਂ, ਬਹਿ ਹੀ ਜਾਈਏ ਇੱਕ ਵਾਰੀ। ਤੇ ਅੰਦਰ ਬਣ ਕੀ ਰਿਹਾ ਵਾ? ਬੀਬੀਆਂ ਕਿੱਥੇ ਗਈਆਂ?
ਕੀ ਕਰਨ ਡੀਆਂ ਜੇ? ਸਫਾਈ ਕਰਨ ਡੀਆਂ ਜੇ? ਆਹਾ ਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਵਧੀਆ। ਉਹ ਸਫਾਈ ਹੋ ਰਹੀ ਹੈ ਕਿ ਸਫਾਈ ਸਫੂਈ ਇੱਕ ਵਾਰੀ ਸਾਰੀ ਕਰ ਦਈਏ ਇਹਨਾਂ ਦੀ, ਕਿ ਜੇ ਇੱਥੇ ਸਾਨੂੰ 2-3 ਮਹੀਨੇ ਕੱਟਣੇ ਪੈ ਜਾਣ ਤੇ ਸਾਡਾ ਜਿਹੜਾ ਵਾ ਲਾਗੇ ਬੰਨੇ ਸਾਫ਼ ਸੁਥਰਾ ਹੋਵੇ। ਇਸੇ ਕਰਕੇ ਬੀਬੀਆਂ ਤੇ ਕਾਕਾ ਨਾਲ ਲੱਗਾ ਵਾ। ਤੇ
ਨਲਕਾ ਵੀ ਨਹੀਂ ਸਾਨੂੰ ਕਿਸੇ ਨੇ ਲਵਾ ਕੇ ਦਿੱਤਾ ਇਹਨਾਂ ਨੇ, ਸਰਪੰਚ ਨੇ, ਅਸੀਂ ਨਲਕਾ ਆਪ ਲਵਾਇਆ।
ਨਲਕਾ ਫਿਰ ਆਪ ਲਵਾਇਆ ਕਿ ਕਿਸੇ ਵੀਰ ਨੇ?
ਏਦਾਂ ਹੀ ਸੇਵਾ ਇਕੱਠੀ ਕਰਕੇ ਭਰਾਵਾਂ ਕੋਲ ਗਏ ਆਂ, ਉਹਨਾਂ ਨੇ ਪੈਸੇ ਪਾਏ, ਕੋਈ ਪਾਰ ਵਿਚਾਰੇ, ਉਹਨਾਂ ਨੇ ਸਾਡੀ ਮਦਦ ਬਹੁਤ ਕੀਤੀ।
ਹਾਂ, ਹਾਂ।
ਉਹ ਵੀ ਗਏ ਸੀ ਇਹਨਾਂ ਦੇ ਕੋਲ।
ਹਾਂ, ਤੇ ਮਤਲਬ ਕੱਪੜੇ ਜਿਸ ਤਰ੍ਹਾਂ ਬੜੇ ਗੰਦੇ ਆ ਬਾਪੂ ਜੀ ਦੇ, ਤੇ ਕਿਸ ਤਰ੍ਹਾਂ ਕੀ ਹਿਸਾਬ ਆ ਕਿ ਜਾਂ ਕੱਪੜੇ ਧੋਣ ਵਾਲਾ ਸਾਬਣ ਨਹੀਂ ਹੈਗਾ ਤੇ ਜਾਂ ਨਹੀਂ ਧੋਤੇ ਜਾਂਦੇ, ਜਾਂ ਤੁਹਾਡੀ ਕੀ ਨਾ ਮਜਬੂਰੀ ਇਹ ਬਣ ਗਈ ਕਿ ਬਜ਼ੁਰਗੀ ਅਵਸਥਾ ਕਰਕੇ ਹੋ ਗਿਆ?
ਨਹੀਂ, ਪਤਾ ਕੀ ਗੱਲ, ਮੈਂ ਹੁਣ ਸਾਰਾ ਦਿਨ ਕਦੀ ਲੱਕੜਾਂ ਲਿਆ, ਕਦੀ ਕੋਹ ਕਰ, ਕੰਮ ਕੱਲੀ ਦੇ ਉੱਤੇ ਆ। ਹਾਂ, ਹਾਂ। ਤੇ ਮੇਰਾ ਟਾਈਮ ਨਹੀਂ ਲੱਗਦਾ ਇੰਨਾ।
ਆਏ ਹਾਏ।
ਜਦੋਂ ਲੱਗਦਾ, ਥੋੜ੍ਹੇ ਥੋੜ੍ਹੇ ਕਰਕੇ ਧੋਣ ਡਈ ਆ ਕੱਪੜੇ।
ਹਾਂ, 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 ਹਾਂ।
ਪਾਏ ਬਾਲਟੀ 'ਚ।
ਹਾਂ, ਹਾਂ, ਹਾਂ। ਹੈਗਾ, ਹੈਗਾ। ਚੱਲ ਬਈ, ਚੱਲ। ਜੇ ਆਹ ਸਿੰਘ ਨਾ ਨਾ ਆਉਂਦੇ, ਆਹ ਤਰਪਾਲ ਸਾਡੇ ਕੋਲ ਪੈਣੀ ਨਹੀਂ, ਹੈਨਾ? ਇਹ ਸਿੰਘ ਉਹ ਆ ਜਿਹੜੇ ਹਰ ਮੈਦਾਨ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਐਡਜਸਟ ਹੋ ਜਾਂਦੇ ਆ, ਹਰ ਚੀਜ਼ ਨੂੰ ਆਪਣੇ ਉੱਤੇ ਢਾਲ ਲੈਂਦੇ ਆ। ਇਹ ਆ ਮਲਕੀਤ ਸਿੰਘ ਤੇ ਗੁਰਪ੍ਰੀਤ ਸਿੰਘ।
ਮੈਦਾਨ ਫਤਿਹ ਕਰ
ਮੈਦਾਨ ਫਤਿਹ ਕਰ ਦਿੰਦੇ ਆ। ਖਿੱਚ ਲਓ ਹੋਰ, ਹੋਰ ਖਿੱਚ ਲਓ। ਬਹੁਤ ਪਿੱਛੇ, ਵੱਡੀ ਖਿੱਚ ਲਈ।
ਉਹ ਗੱਲ ਤੇ ਤੁਹਾਡੀ ਸਹੀ ਆ। ਮੈਂ ਕਿਹਾ ਕਿਤੇ ਇੱਧਰ ਉਹ ਥੱਲੇ ਬੈਠੇ।
ਇੱਕ ਹੋਰ ਚਾਹੀਦੀ।
ਇੱਕ ਇੱਧਰਲੀ ਸਾਈਡ ਤੇ।
ਬਾਪੂ ਜੀ ਦਾ ਚਿਹਰਾ ਵੇਖੋ, ਹਸਮੁਖ ਚਿਹਰਾ ਕਿ ਨਹੀਂ? ਵੇਖੋ ਤੁਸੀਂ। ਬਾਪੂ ਦੇ ਚਿਹਰੇ ਤੇ ਖੁਸ਼ੀ ਆ। ਬਾਪੂ, ਰੋਣਾ ਨਹੀਂ ਆਪਾਂ ਹੁਣ, ਠੀਕ ਹੈ ਜੀ। ਮੇਰੇ ਖਿਆਲ ਦੇ ਵਿੱਚ ਮੇਰੇ ਤੋਂ ਵੱਧ ਖੁਸ਼ੀ ਤੁਹਾਨੂੰ ਹੋ ਰਹੀ ਹੈ, ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ। ਤੇ ਬੋਲ ਨਹੀਂ ਸਕਦਾ ਮੈਂ ਕਿ ਕੀ ਤੁਸੀਂ ਕਰਤਾ ਜੀ। ਕਿਹੜਾ ਰਿਸ਼ਤਾ ਵਾ ਤੁਹਾਡਾ ਮੇਰੇ ਨਾਲ, ਮੇਰਾ ਇਹਨਾਂ ਨਾਲ, ਇਹਨਾਂ ਦਾ ਤੁਹਾਡੇ ਨਾਲ ਤੇ ਤੁਹਾਡਾ ਇਹਨਾਂ ਦੇ ਨਾਲ ਕੀ ਰਿਸ਼ਤਾ ਵਾ? ਕੋਈ ਰਿਸ਼ਤਾ ਨਹੀਂ ਨਾ ਹੈਗਾ। ਇੱਕ ਇਨਸਾਨੀਅਤ ਦਾ ਰਿਸ਼ਤਾ ਵਾ। ਉਸ ਇਨਸਾਨੀਅਤ ਦੇ ਰਿਸ਼ਤੇ ਦੇ ਵਿੱਚ ਤੁਸੀਂ ਸਾਰੇ ਜਣਿਆਂ ਨੇ ਆਪਣਾ ਵਡੱਪਣ ਵਿਖਾਇਆ। ਗੁਰੂ ਨਾਨਕ ਸਾਹਿਬ ਦਾ ਫਲਸਫਾ ਤੁਸੀਂ ਸਾਡੇ ਸਾਹਮਣੇ ਸਿੱਧ ਕਰਤਾ ਕਿ ਜੇ ਕੋਈ ਸਿੱਖ ਹੁੰਦਿਆਂ ਹੋਇਆਂ ਗਰੀਬੀ ਕੱਟ ਰਿਹਾ ਵਾ ਨਾ, ਉਹਦੇ ਹਾਲਾਤ ਠੀਕ ਨਹੀਂ ਆ, ਉਹ ਸਾਨੂੰ ਸਾਰਿਆਂ ਨੂੰ ਹੰਭਲਾ ਉਹਨਾਂ ਦਾ ਮਾਰਨਾ, ਇਹ ਗੁਰਸਿੱਖਾਂ ਨੇ, ਗੁਰੂ ਨੇ ਸਾਨੂੰ ਸਿਖਾਇਆ ਵਾ। ਤੇ ਪੁਕਾਰ ਲਾਈ ਸੀ ਤੇ ਏਸ ਕੂਕਰ ਦੀ ਤੁਸੀਂ ਪੁਕਾਰ ਜਿਹੜੀ ਸੁਣੀ ਹੈ ਨਾ, ਤੇ ਮੇਰੇ ਕੋਲ ਸ਼ਬਦ ਨਹੀਂ ਹੈਗੇ। ਆ ਬਾਪੂ ਜੀ ਦੇ ਕਰਕੇ, ਉਸ ਛੋਟੇ ਬੱਚੇ ਕਰਕੇ, ਮਾਂ ਕਰਕੇ, ਉਸ 28 ਸਾਲ ਦੇ ਵੀਰ ਜੋਗਿੰਦਰ ਸਿੰਘ ਕਰਕੇ, ਜਿਹੜਾ ਵੀ ਤੁਸੀਂ ਵਡੱਪਣ ਤੇ ਆਪਣਾ ਪਿਆਰ ਇਹਨਾਂ ਲਈ ਜਤਾਇਆ ਵਾ ਨਾ, ਮੇਰੇ ਕੋਲ ਸ਼ਬਦ ਨਹੀਂ ਹੈਗੇ। ਤੇ ਸਾਰਾ ਕੁਛ ਜੋ ਕੁਛ ਹੋ ਰਿਹਾ ਵਾ ਨਾ, ਇਹ ਤੁਹਾਡੇ ਕਰਕੇ ਹੋ ਰਿਹਾ। ਤੇ ਕੰਮ ਸ਼ੁਰੂ ਆ ਤੇ ਤਰਪਾਲ ਸਾਰੀ ਪੈ ਗਈ ਆ ਤੇ ਤਰਪਾਲ ਤੋਂ ਬਾਅਦ ਹੁਣ ਰੱਸੀਆਂ ਦਾ ਕੰਮ, ਜਿਹੜੀ ਕਿ ਹਵਾ ਦੇ ਨਾਲ ਉੱਡ ਨਾ ਜਾਵੇ। ਬਾਪੂ ਜੀ ਹੋਣਾਂ ਲਈ ਆ, ਵੀਰ ਹੋਣਾਂ ਲਈ, ਵੀਰ ਦੇ ਪਰਿਵਾਰ ਦੇ ਲਈ ਇਹ ਸਾਰਾ। ਆ ਬੈਗ। ਇਹਨੂੰ ਢੱਕ। ਵੇਖਣ ਡਿਆ ਹਾਂ, ਨਾ ਅਲਮਾਰੀ ਸੀ, ਨਾ ਪੇਟੀ ਸੀ, ਓਸ ਤਰ੍ਹਾਂ ਹੀ ਸਮਾਨ ਪਿਆ ਸੀ। ਤੇ ਚੂਹੇ ਚਾਹੇ ਜਿਹੜੇ ਆ, ਉਹ ਸਾਰਾ ਇਹਨਾਂ ਦਾ ਸਮਾਨ ਟੁੱਕ ਜਾਂਦੇ ਸੀ। ਬਹੁਤ ਜ਼ਿਆਦਾ ਜਿਹੜਾ ਅਨਯੂਜ਼, ਜਿਹੜਾ ਯੂਜ਼ਲੈਸ ਜਿਹੜੀ ਚੀਜ਼ਾਂ ਵਾ ਨਾ, ਉਹ ਵਿੱਚ ਪਈਆਂ ਸੀ। ਸਾਰੀ ਛੰਨ ਦੀ ਸਾਰੀ ਸਫਾਈ ਕੀਤੀ, ਸਾਰਾ ਤਰਪਾਲ ਨਵੀਂ ਪਾਈ ਆ, ਸਾਰਾ ਕਿ ਇਹਨਾਂ ਦਾ ਪਾਣੀ ਜਿਹੜਾ ਵਾ, ਇਹਨਾਂ ਦੀ ਅੰਦਰ ਪਾਣੀ ਨਾ ਜਾਵੇ। ਪੂਰਾ ਪੂਰਾ ਜੋਸ਼ ਵਿੱਚ ਜੇ ਕਿ ਸਾਈਕਲ ਮਿਲ ਗਿਆ। ਸਾਈਕਲ ਦਾ ਉਹਨੇ ਇਹ ਨਹੀਂ ਕਿਹਾ ਸੀ ਕਿ ਮੈਨੂੰ ਸਾਈਕਲ ਲੈ ਦੇ, ਆਂਹਦਾ ਮੇਰਾ ਉਹ ਵੇਖੋ ਸਾਈਕਲ ਟੁੱਟਾ, ਉਹਦੀ ਚੈਨ ਨਹੀਂ ਸਹੀ, ਉਹ ਬਾਰ-ਬਾਰ ਸਹੀ ਕਰਾਈਦਾ ਤੇ ਫੇਰ ਖਰਾਬ ਹੋ ਜਾਂਦਾ। ਇਸ ਤਰ੍ਹਾਂ ਕਿਹਾ ਸੀ ਨਾ, ਹੈਨਾ? ਉਹ ਬੋਲਦਾ ਨਹੀਂ, ਐਂ ਕਰੀ ਜਾਂਦਾ ਨਾ। ਹੈਂ? ਇਹ ਛੋਟੀ ਤੋਂ ਛੋਟੀਆਂ ਚੀਜ਼ਾਂ ਤੇ ਵੱਡੀਆਂ ਤੋਂ ਵੱਡੀਆਂ ਚੀਜ਼ਾਂ ਵਾ। ਇਹ ਪੁੱਤ ਸਾਰੇ ਨਿੱਕੇ ਤੋਂ ਨਿੱਕੇ ਜਿਹੜੀਆਂ ਚੀਜ਼ਾਂ ਵਾ, ਉਹ ਵੱਡੀਆਂ ਤੋਂ ਵੱਡੀਆਂ ਤੇ ਛੋਟੀਆਂ ਤੋਂ ਛੋਟੀਆਂ ਚੀਜ਼ਾਂ ਸਾਰੀਆਂ, ਸਾਰੇ ਨਿੱਕੇ ਤੋਂ ਨਿੱਕੇ ਚੀਜ਼ਾਂ ਵੀ ਲਿਆਂਦੀਆਂ ਵਾ ਕਿ ਜਿਹੜੀਆਂ ਘਰ ਦੇ ਵਿੱਚ ਜੇ ਰਸੋਈ ਦਾ, ਬਾਥਰੂਮ ਦਾ ਜੋ ਵੀ ਸਮਾਨ ਚਾਹੀਦਾ ਹੁੰਦਾ ਵਾ ਨਾ, ਉਹ ਸਾਰਾ ਕੁਝ ਸਾਹਮਣੇ ਲੈ ਕੇ ਆਏ। ਇਹ ਟਿਫਨ ਕਿਹਦਾ ਭਲਾ? ਇਹ ਸਕੂਲ ਜਾਣ ਲਈ ਟਿਫਨ ਵਾ ਇਹ। ਆਏ, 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 ਆਏ। ਲੈ ਮੈਂ ਖੋਲਾਂ। ਲੈ ਖੋਲ, ਲੈ ਖੋਲ, ਖੋਲ, ਖੋਲ। ਹੈਲੋ। Okay, okay. ਭਾਰੀ ਆ? ਹੈਂ? ਸਹੀ ਗੱਲ, ਭਾਰਾ ਵਾ। ਹੈਂ, ਵਧੀਆ, ਵਧੀਆ ਸਟੀਲ। ਵਾਕਿਆ ਭਾਰੀ ਜੀ।
ਆਹ ਲਓ ਜੀ, ਆਹ ਮਾਤਾ ਸਾਰਾ ਸਮਾਨ ਜੇ, ਸਮਾਨ ਤੁਸੀਂ ਰੱਖ ਲਓ, ਇੱਥੇ ਰੱਖ ਲਓ, ਫਿਰ ਤੁਸੀਂ ਲੈ ਜਾਇਓ ਤੁਸੀਂ, ਹੈਂ, ਅੰਦਰ ਆਪਣੇ ਹਿਸਾਬ ਨਾਲ ਟਿਕਾ ਲਿਓ ਤੁਸੀਂ, ਹੈ ਨਾ। ਆਹ ਕਿਚਨ ਦਾ ਸਮਾਨ, ਬਾਥਰੂਮ ਦਾ ਸਮਾਨ ਆ ਸਾਰਾ। ਠੀਕ ਹੈ ਜੀ।
ਪੌਣੀਆਂ ਕਰਦਾਂ।
ਹੈ, ਪੌਣੀਆਂ ਕਰਦਾਂ, ਸਾਰਾ ਕੁਛ।
ਤੇ ਸਭ ਉਹਦੇ ਵਿੱਚ ਚਾਦਰਾਂ ਨੇ।
ਇਹਨਾਂ ਦੇ ਵਿੱਚ ਬਾਕਸ ਆ,
ਹਾਂ, ਚਾਦਰਾਂ ਨੇ। ਲਓ ਮਾਤਾ, ਆਹ ਗਰਮ ਚਾਦਰਾਂ ਜੇ, ਹੈ ਨਾ?
ਤਿੰਨਾਂ ਦੇ ਮੰਜਿਆਂ ਦੀਆਂ ਤੇ
ਤਿੰਨੇ ਸਿੰਗਲ ਸਿੰਗਲ ਬੈੱਡ ਦੀਆਂ ਨਾ।
ਇਹ ਵਿਛਾ ਲੈਣੀਆਂ ਨੇ।
ਇਹ ਵਿਛਾ ਲੈਣੀਆਂ।
ਨਹੀਂ ਵਿਛਾਉਣੀਆਂ।
ਹੈਂ? ਦੋ ਤੇ ਤਿੰਨ, ਆਹ ਤਿੰਨ ਜੀ, ਹੈ ਨਾ? ਇਹਨੂੰ ਸਾਰਿਆਂ ਨੂੰ ਸਾਂਭ ਲਿਓ। ਅਸੀਂ ਸਾਂਭ ਸੰਭਾਲ ਤੁਹਾਡੀ ਪੇਟੀ 'ਚ ਕਰ ਰਹੇ ਤੇ ਆਹ ਪੇਟੀ ਜੇ, ਤੇ ਆਹ ਛੇ ਕੁਰਸੀਆਂ ਜੇ।
ਠੀਕ।
ਛੇ ਕੁਰਸੀਆਂ ਨੇ, ਤਿੰਨ ਮੰਜੇ ਜੇ, ਇੱਕ ਆਹ ਡੱਠਿਆ ਜੇ, ਇੱਕ ਆਹ ਜੇ ਤੇ ਇੱਕ ਅੰਦਰ ਡਾਹ ਤਾ ਜੀ।
ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਤੇ ਆਹ ਪੇਟੀ ਰਖਵਾ ਦਿਓ ਅੰਦਰ।
ਮੈਂ ਪੇਟੀ ਰਖਾ ਦੀ।
ਵੀਰ ਜੀ।
ਆਏ ਹਾਏ ਹਾਏ, ਆਏ ਹਾਏ ਹਾਏ, ਗੱਦਾ ਕਰ ਵੀ ਲਿਆ। ਹੈਂ, ਆਹ ਲਾਹ ਦੇ ਨਾ।
ਟੋਪੀ ਵੀ ਦੂਜੀ।
ਰੱਖਣੀ ਕਿੱਥੇ ਤੇ ਅੰਦਰ ਜਗ੍ਹਾ ਬਣਾਈ, ਥਾਂ ਬਣਾਈ।
ਥਾਂ ਬਣਾਈ ਹੈ ਨਾ ਅੰਦਰ?
ਹਾਂਜੀ, ਹਾਂਜੀ।
ਹਾਂ, ਥੱਲੋਂ ਸਟੈਂਡ ਸਮੇਤ ਚੁੱਕ ਲਿਓ।
ਚੁੱਕੋ ਵਾਹਿਗੁਰੂ ਜੀ।
ਅੰਦਰ ਜਗ੍ਹਾ ਹੈਗੀ ਮੁੜ?
ਹਾਂਜੀ, ਹੈਗੀ, ਹੈਗੀ।
ਵਾਧੂ ਵਾਧੂ ਜਗ੍ਹਾ, ਮੋੜ ਲਾਂਗੇ।
ਬਰੱਸ਼ ਵੀ ਲਿਆਂਦੇ ਆ ਸੱਚ ਇਹਨਾਂ ਦੇ।
ਬਾਬਾ, ਏਦਾਂ ਫੜ।
ਬਾਕੀ ਨਿੱਕੇ ਤੋਂ ਨਿੱਕਾ ਸਮਾਨ ਤੇ ਵੱਡੇ ਤੋਂ ਵੱਡਾ ਸਮਾਨ ਇਹਨਾਂ ਦਾ ਆ ਗਿਆ ਵਾ।
ਇੱਧਰ ਬਾਬਾ ਜੀ ਨੂੰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਨਹੀਂ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਠੇਡਾ ਨਾ ਲੱਗ ਜੇ।
ਉਹ ਪਰਲੇ ਬੰਨੇ ਵੀਰ ਜੀ, ਆਹ ਉਰਲਾ ਮੰਜਾ ਜਿੱਥੇ ਜੇ ਤੇ ਅਗਲੇ ਬੰਨੇ ਲਾ ਦਿਓ।
ਨਾ, ਨਾ।
ਲਵਾ ਦੇ ਭੈਣ ਨਾਲ।
ਇੱਧਰ ਹੱਥ ਪਾ ਇੱਧਰ।
ਇੱਧਰ ਰੱਖ ਲਓ। ਇੱਧਰ ਵਾਲੇ ਪਾਸੇ।
ਉਧਰ ਹੀ ਰੱਖਣ।
ਬਾਬਾ ਜੀ, ਆ ਵੀ ਮੰਜਾ ਲੈ ਜਾਓ।
ਮੰਜੇ ਆ ਚੁੱਕੇ ਨੇ, ਅੰਦਰ ਰੱਖ ਰਹੇ ਆ।
ਸਾਰੀ ਵੀਡੀਓ ਤੁਸੀਂ ਵੇਖ ਲਈ ਆ, ਕੀ ਕੀ ਸੇਵਾ ਇਹਨਾਂ ਦੀ ਹੋਈ ਆ, ਕਿਹੜੀ ਕਿਹੜੀ ਸੇਵਾ ਲੈ ਕੇ ਆਏ ਆ।
ਤੇ ਇਹ ਸਾਰਾ ਕੁਝ ਜੋ ਸੰਭਵ ਹੋਇਆ ਵਾ, ਇਹ ਜਿਹੜਾ ਵੇਖ ਰਿਹਾ ਵਾ ਨਾ, ਉਹ ਉਹਦੇ ਕਰਕੇ ਸੰਭਵ ਹੋਇਆ ਵਾ, ਤੁਹਾਡੇ ਕਰਕੇ ਸੰਭਵ ਹੋਇਆ। ਮੈਂ ਤੁਹਾਨੂੰ ਕਹਿ ਰਿਹਾ, ਜਿਹੜੇ ਇਹ ਵੀਡੀਓ ਵੇਖ ਰਹੇ ਆ, ਕਿ ਤੁਸੀਂ ਬਹੁਤ ਕੁਝ ਕਰ ਸਕਦੇ ਸੀ ਤੇ ਬਹੁਤ ਕੁਝ ਕਰਤਾ ਤੁਸੀਂ। ਮੇਰਾ ਮੇਨ ਮਕਸਦ ਕੀ ਆ? ਮੇਰਾ ਮੇਨ ਮਕਸਦ ਹੈਗਾ ਵਾ ਕਿ ਇਹਨਾਂ ਨੂੰ ਛੰਨ ਪਵਾ ਕੇ, ਛੰਨ ਦੇ ਉੱਤੇ ਤਰਪਾਲ ਪਵਾ ਕੇ ਜਾਂ ਇਹਨਾਂ ਨੂੰ ਕੱਪੜੇ ਦੇ ਕੇ, ਇਹ ਮਕਸਦ ਨਹੀਂ ਮੇਰਾ ਹੈਗਾ। ਪੱਕੀ ਛੱਤ ਥੱਲੇ ਸੌਵੇਂ, ਇਹਨਾਂ ਨੂੰ ਫਿਕਰ ਫਾਕਾ ਨਾ ਹੋਵੇ ਕਿ ਸਾਡੀ ਛੱਤ ਜਿਹੜੀ ਆ ਚੋਣ ਡਹਿ ਪੈਣੀ ਆ, ਸਾਡੇ ਬਿਸਤਰੇ ਜਿਹੜੇ ਚੋਣ ਡਹਿ ਪੈਣੇ ਆ, ਰਾਤ ਨੂੰ ਬਹਿ ਕੇ ਨਾ ਕੱਟਣੀ ਪਵੇ। ਇਸੇ ਕਰਕੇ ਅੱਜ ਤੁਹਾਡੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਜਿਹੜੀ ਸੇਵਾ ਅਸੀਂ ਇਹਨਾਂ ਦੀ ਕੀਤੀ ਆ, ਇਹਨਾਂ ਦਾ ਤੁਹਾਡਾ ਜਿਹੜਾ ਵਾ ਪੱਕਾ ਘਰ ਪੈ ਜੇ। ਬਾਪੂ ਜੀ, ਮੈਂ ਤੁਹਾਨੂੰ ਇਹ ਨਹੀਂ ਪੁੱਛੂੰਗਾ ਕਿ ਤੁਸੀਂ ਖੁਸ਼ ਜੇ, ਮੈਂ ਤੁਹਾਨੂੰ ਇਹ ਨਹੀਂ ਪੁੱਛੂੰਗਾ, ਕਿਉਂਕਿ ਮੈਨੂੰ ਪਤਾ ਵਾ ਕਿ ਕੋਈ ਪੈਸਿਆਂ ਨਾਲ ਖੁਸ਼ ਥੋੜ੍ਹੀ ਹੁੰਦਾ ਹੁੰਦਾ ਵਾ ਕੋਈ। ਜਿਹੜੇ ਤਰੀਕੇ ਨਾਲ ਘਰ ਦੇ ਵਿੱਚ ਰਹਿਣਾ ਵਾ ਨਾ, ਜਿਹੜੇ ਤਰੀਕੇ ਨਾਲ, ਤੇ ਉਹ ਘਰ ਦਾ ਜਿਹੜਾ ਮੁਖੀ ਆ, ਉਹ ਆਪਣੇ ਬੱਚਿਆਂ ਨੂੰ ਰੁਲਦਾ ਵੇਖੇ ਨਾ, ਤੇ ਮੇਰੇ ਹਿਸਾਬ ਨਾਲ ਉਹਦੇ ਲਈ ਇਹ ਤੋਂ ਮਾੜੀ ਗੱਲ ਨਹੀਂ ਹੋਈ। ਕਿਉਂ ਬਾਪੂ ਜੀ?
ਹਾਂਜੀ।
ਸਾਰੀ ਸੰਗਤ, ਤੁਸੀਂ ਧੰਨਵਾਦ।
ਧੰਨਵਾਦ ਕਰਦੇ ਹਾਂ, ਮਾਲਕ ਤੁਹਾਨੂੰ ਬਹੁਤਾ ਦੇਵੇ, ਤੰਦਰੁਸਤੀਆਂ ਬਖਸ਼ੇ ਮਾਲਕ।
ਤੁਹਾਨੂੰ ਦੇਣ, ਅਸੀਂ ਤੇ ਸਾਰੇ ਸਾਰੇ ਜਣੇ ਆਂਹਦੇ ਤੁਹਾਨੂੰ ਦੇਣ।
ਹਾਂ, ਮਾਲਕ ਤੁਹਾਨੂੰ ਦੇਵੇ, ਸੱਚੇ ਪਾਤਸ਼ਾਹ ਬਹੁਤਾ ਦੇਵੇ, ਤੁਹਾਡੇ ਬੁਲੰਦੀਆਂ ਤੇ ਪਹੁੰਚਾਵੇ ਤੁਹਾਨੂੰ, ਤੁਹਾਡੇ ਕਾਰੋਬਾਰ ਚੱਲਣ ਤੇ ਸਾਡੇ ਵਰਗੇ ਹੋਰ ਵੀ ਤੁਹਾਨੂੰ ਮਿਲਣ ਵਿਚਾਰੇ, ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ, ਤੁਹਾਨੂੰ ਪਤਾ ਲੱਗੇ ਗਾੜੀ।
ਇਹ ਵੇਖੋ ਜੀ, ਸਹੀ ਗੱਲ ਆ। ਆਂਹਦੇ ਕਿ ਸਾਡੇ ਵਰਗੇ ਤੁਹਾਨੂੰ ਹੋਰ ਵੀ ਮਿਲਣ, ਜਿਹੜਾ ਇਸ ਵੀਡੀਓ ਤੋਂ ਤੁਹਾਨੂੰ ਕੋਈ ਨਾ ਕੋਈ ਸੱਜਣ ਪਿਆਰਾ ਮਿਲਦਾ ਵਾ ਤੇ ਉਹ ਵੀਰ ਤੁਹਾਡੇ ਤੱਕ ਪਹੁੰਚ ਕਰੇ ਤੇ ਕਿਸੇ ਨਾ ਕਿਸੇ ਨੇ ਕਿਸੇ ਤਰੀਕੇ ਦੀ ਸੇਵਾ ਹੋ ਜੇ। ਮੈਂ ਅੱਗੇ ਵੀ ਸ਼ਬਦ ਬੋਲ ਕੇ ਗਿਆ ਹਾਂ, ਇਸੇ ਧਰਤੀ ਤੇ, ਇਸੇ ਜਗ੍ਹਾ ਦੇ ਉੱਤੇ, ਆਪ ਨਾ ਦੇ ਚੁੱਲੂ ਭਰ ਪਾਣੀ ਤੇ ਨਿੰਦੇ ਜੇ ਗੰਗਾ ਆਣੀ। ਆਂਹਦੇ ਜਿਨ੍ਹਾਂ ਨੇ ਗੰਗਾ ਵਹਾਤੀ ਆ, ਉਹਨਾਂ ਨੂੰ ਨਿੰਦਦੇ ਆ, ਆਪ ਚੁੱਲੂ ਭਰ ਪਾਣੀ ਨਹੀਂ ਕਿਸੇ ਲਈ ਵਰਤਿਆ। ਬੜਾ ਜਲਦੀ ਜਲਦੀ ਦੇ ਵਿੱਚ ਸਾਰਾ ਕੁਝ ਕ੍ਰੀਏਟ ਕੀਤਾ ਵਾ, ਜਿਸ ਕਰਕੇ ਰੁਝੇਵਿਆਂ ਕਰਕੇ 10 ਤਰੀਕ ਕਰਕੇ, ਜਿਹੜੀ ਹਰ ਮਹੀਨੇ 10 ਤਰੀਕ ਨੂੰ ਸੇਵਾਵਾਂ ਚੱਲਦੀਆਂ ਨੇ ਨਾ, ਉਸ ਸੇਵਾਵਾਂ ਕਰਕੇ, ਮੇਰੇ ਰੁਝੇਵਿਆਂ ਕਰਕੇ ਮੇਰੇ ਕੋਲ ਜਲਦੀ ਜਲਦੀ ਜੋ ਇਕੱਠਾ ਕੀਤਾ, ਉਹ ਸਾਰਾ ਸਾਰਾ ਕੁਝ ਇਹਨਾਂ ਤੱਕ ਪੁੱਜਦਾ ਕੀਤਾ ਵਾ। ਅਸੀਂ 1 ਮਹੀਨੇ ਦਾ ਸਮਾਂ ਲੈਂਦੇ ਆ ਇਸ ਪਰਿਵਾਰ ਤੋਂ ਕਿ 1 ਮਹੀਨੇ ਤੱਕ ਇਹ ਪਰਿਵਾਰ ਆਪਣੇ ਘਰ ਦੇ ਵਿੱਚ ਸੌਂ ਜੇ, ਆਪਣੇ ਘਰ ਦੇ ਪੱਕੀ ਛੱਤ ਦੇ ਉੱਤੇ ਹੋਵੇ। ਕਿਉਂ ਜੀ, ਪੱਕੀ ਛੱਤ ਦੇ ਉੱਤੇ ਆਪਾਂ, ਵੇਖੋ ਜੀ, ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਚਾਹੁੰਦੇ ਜੇ ਜਾਂ ਕਿਸ ਤਰ੍ਹਾਂ, ਕਿਉਂਕਿ ਹਰ ਕੋਈ ਚਾਹੁੰਦਾ ਵਾ।
ਹਾਂਜੀ, ਹਾਂਜੀ।
ਹੈਨਾ? ਤੇ ਐਸ ਬਜ਼ੁਰਗਾਂ ਕਰਕੇ ਜਿਨ੍ਹਾਂ ਨੇ ਇਹਨਾਂ ਦਾ ਰੋਣਾ ਵੇਖਿਆ ਸੀ, ਕਿੰਨਾ ਰੋਏ ਸੀ ਇਹ ਬਜ਼ੁਰਗ ਕਿ ਕਿੰਨਾ ਕੁ ਦੁੱਖ ਹੋਏਗਾ। ਆਹ ਪਿੱਛੇ ਭੈਣ ਵਾ, ਉਹ ਭੈਣ ਰੋਈ ਜਾਂਦੀ ਹੈ, ਹੈਨਾ? ਭੈਣ ਦੇ ਅੱਖਾਂ ਦੇ ਵਿੱਚ ਅੱਥਰੂ ਆ, ਜਿਹੜੇ ਨਾਲ ਸਫਾਈ ਕਰਨ ਦੇ ਨਾਲ ਸਾਡੀ ਮੇਰੀ ਭੈਣ ਆਈ ਸੀ ਨਾ, ਤੇ ਉਹ ਵੇਖੋ ਜੀ, ਉਹ ਅੱਖਾਂ ਦੇ ਵਿੱਚੋਂ ਉਦਣ ਦੇ ਨਹੀਂ ਜਿਹੜੇ ਅੱਥਰੂ ਆ ਉਹ ਰੁਕਣ ਦੇ, ਤੇ ਅੱਜ ਫੇਰ ਰੋਈ ਜਾਂਦੀ ਆ। ਅੱਜ ਸਾਹਮਣੇ ਵੇਖ ਲਿਆ ਨਾ, ਕਿਉਂਕਿ ਇਹਨਾਂ ਨੇ ਆਖਿਆ ਕਿ ਮੈਨੂੰ ਜ਼ਰੂਰ ਲੈ ਕੇ ਜਾਇਓ। ਇਸੇ ਕਰਕੇ ਜਿਹੜੇ ਜਿਹੜੇ ਫਿਜ਼ੀਕਲ ਤੌਰ ਤੇ ਇਹਨਾਂ ਕੋਲ ਪਹੁੰਚਣਾ ਚਾਹੁੰਦੇ ਹੋ, ਇਹਨਾਂ ਕੋਲ ਪਹੁੰਚਣ, ਇਹਨਾਂ ਦੀਆਂ ਸੇਵਾਵਾਂ ਤੁਸੀਂ ਬਹੁਤ ਜ਼ਿਆਦੀਆਂ ਕੀਤੀਆਂ ਨੇ। ਤੇ ਫਤਿਹ ਦਾ ਜਵਾਬ ਫਤਿਹ ਵਿੱਚ ਅਸੀਂ ਤੁਹਾਡੇ ਕੋਲ ਚਾਹੁੰਦੇ ਹਾਂ, ਸਾਰੇ ਪਰਿਵਾਰ ਕੋਲ ਚਾਹੁੰਦੇ ਹਾਂ ਕਿ ਫਤਿਹ ਦਾ ਜਵਾਬ ਫਤਿਹ 'ਚ ਹੋਏ ਤੇ ਆਪਾਂ ਉੱਚੀ ਸਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਜਦਾ ਕਰੀਏ। ਉਹਨਾਂ ਨੇ ਸੇਵਾ ਕੀਤੀ ਆ, ਉਹਨਾਂ ਨੇ ਸੇਵਾ ਤੁਹਾਡੇ ਸਾਹਮਣੇ ਲੈ ਕੇ ਆਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਲਗਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੈ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਤੁਸੀਂ ਪਿੱਛੇ ਵੀਡੀਓ ਦੇ ਵਿੱਚ ਸਾਰਾ ਕੁਝ ਵੇਖ ਹੀ ਚੁੱਕੇ ਜੇ ਕਿ ਕੀ ਕੁਝ ਤਿਲ ਫੁੱਲ ਉਹਨਾਂ ਦੇ ਪਾਸ ਤੁਹਾਡੀ ਸਹਿਯੋਗ ਦੇ ਨਾਲ ਲੈ ਕੇ ਗਏ ਆ। ਤੇ ਜੋ ਜੋ ਉਹਨਾਂ ਦੀ ਲੋੜ ਸੀ, ਉਸ ਲੋੜ ਅਨੁਸਾਰ ਅਸੀਂ ਉਹਨਾਂ ਦਾ ਘਰ ਦੇ ਵਿੱਚ ਜੋ ਕੁਝ ਵੇਖਿਆ ਕਿ ਕਿਹੜੀ ਕਿਹੜੀ ਚੀਜ਼ ਦੀ ਘਾਟ ਆ, ਉਹ ਸਾਰੀਆਂ ਘਾਟ ਨੂੰ ਅਸੀਂ ਪੂਰਾ ਕਰਨ ਦਾ ਯਤਨ ਕੀਤਾ ਵਾ। ਹੋ ਸਕਦਾ ਕੋਈ ਨਾ ਕੋਈ ਚੀਜ਼ ਰਹਿ ਗਈ ਹੋਵੇ, ਪਰ ਜਿੰਨੇ ਕੁ ਜੋਗੇ ਹੈਗੇ ਹਾਂ, ਉਸ ਹਿਸਾਬ ਦੇ ਨਾਲ ਜਿੰਨੀ ਕੁ ਸੇਵਾ ਆਈ ਸੀ, ਉਸ ਹਿਸਾਬ ਦੇ ਨਾਲ ਉਹਨਾਂ ਕੋਲ ਲੈ ਗਏ ਹਾਂ। ਤੇ ਇੱਥੇ ਮੇਨ ਗੱਲ ਜਿਹੜੀ ਸੀ, ਜਿਹੜੀ ਮੈਂ ਪਹਿਲਾਂ ਵੀਡੀਓ ਦੇ ਵਿੱਚ ਦਰਿਆਫਤ ਵੀ ਕਰ ਚੁੱਕਿਆ ਵਾਂ ਕਿ ਮੇਨ ਗੱਲ ਜਿਹੜੀ ਸੀ ਉਹਨਾਂ ਦੀ ਇਹ ਲੋੜਾਂ ਪੂਰੀਆਂ ਕਰਨੀਆਂ ਨਹੀਂ ਸੀ। ਇਹ ਲੋੜਾਂ ਤੇ ਹੈਗੀਆਂ ਸੀ, ਪਰ ਮੇਨ ਜਿਹੜਾ ਕੰਮ ਸੀ ਉਹ ਹੈਗਾ ਸੀ ਇਹਨਾਂ ਦੇ ਘਰ ਦਾ, ਕਿ ਜਿਹੜੀ ਘਰ ਦੀ ਸੇਵਾ ਵਾ ਉਹ ਇੱਕ ਸੰਸਥਾ ਦੇ ਪਾਸੋਂ ਚੱਲ ਰਹੀ ਆ ਤੇ ਉਹਨਾਂ ਦੇ ਨਾਲ ਅਸੀਂ ਸਹਿਯੋਗ ਕਰਕੇ ਇੱਕ ਮਿਊਚੁਅਲੀ ਅਸੀਂ ਘਰ ਇਹਨਾਂ ਨੂੰ ਡਿਲੀਵਰ ਕਰ ਦੇਣਾ ਵਾ ਖਰੀਦ ਕੇ। ਤੇ ਉਹ ਹੋ ਸਕਦਾ ਵਾ ਕਿ ਉਸ ਸੰਸਥਾ ਦੇ ਨਾਲ ਰਾਬਤਾ ਸਾਡਾ ਹੋਇਆ ਵਾ, ਗੱਲਬਾਤ ਹੋਈ ਆ, ਬੜੇ ਅੱਛੇ ਅੱਛੇ ਢੰਗ ਦੇ ਨਾਲ ਗੱਲਬਾਤ ਹੋਈ ਆ ਤੇ ਉਸ ਬਾਅਦ ਵਿੱਚ ਸਿੱਟਾ ਕੱਢਿਆ ਕਿ ਦੋਵੇਂ ਜਣੇ ਰਲ ਕੇ ਅਸੀਂ ਸੇਵਾ ਕਰ ਦਈਏ। ਤੇ ਉੱਥੇ ਜਿਹੜੀ ਇਹ ਵਾਲੀ ਵੀਡੀਓ ਜਿਹੜੀ ਅਗਲੇ ਪਾਸੇ ਆਉਣੀ ਹੈ, ਜਿਹੜੀ ਕਿ ਜਿਹੜੀ ਘਰ ਦੇ ਵਿੱਚ ਬਿਠਾਉਣ ਵਾਲੀ, ਕਿ ਜਿਹੜਾ ਘਰ ਅਸੀਂ ਜਾਂ ਤੁਹਾਡੇ ਸਹਿਯੋਗ ਦੇ ਨਾਲ ਤੇ ਸੰਸਥਾ ਦੇ ਸਹਿਯੋਗ ਦੇ ਨਾਲ, ਜਿਹੜੀ ਸੰਸਥਾ ਦੀ ਮੈਂ ਗੱਲ ਕਰ ਰਿਹਾ ਵਾਂ, ਤੇ ਉਹ ਜਿਹੜੀ ਸੇਵਾ ਵਾ ਘਰ ਦੀ ਹੋ ਜਾਣੀ ਆ। ਉਹਦੀ ਵੀਡੀਓ ਥੋੜ੍ਹੇ ਸਮੇਂ ਤੱਕ ਤੁਹਾਡੇ ਸਾਹਮਣੇ ਇਸੇ ਚੈਨਲ ਦੇ ਉੱਤੇ ਪਏਗੀ। ਆਪ ਜੀ ਨੇ ਜੋ ਤਿਲ ਫੁੱਲ ਭੇਜਿਆ ਸੀ, ਉਹ ਸਾਰਾ ਕੁਝ ਉਸ ਘਰ ਦੇ ਵਿੱਚ ਵੀ ਲੱਗ ਜਾਣਾ। ਤੇ ਇੱਥੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਆ। ਕਈ ਵੀਰਾਂ ਨੇ ਫਿਜ਼ੀਕਲ ਤੌਰ ਤੇ ਵੀ ਇੱਥੇ ਵਿਜ਼ਿਟ ਕੀਤਾ ਵਾ, ਜਿਹੜਾ ਕਿ ਮੈਨੂੰ ਸੁਣਨ ਦੇ ਵਿੱਚ ਮਿਲਿਆ ਵੀ ਸੀ ਕੀ ਕੁਛ ਸਮਾਨ ਇਹਨਾਂ ਨੂੰ ਦੇ ਕੇ ਗਏ ਆ। ਇੱਕ ਇੱਕ ਚੀਜ਼ਾਂ ਦੀਆਂ ਤਿੰਨ ਤਿੰਨ ਚੀਜ਼ਾਂ ਦੇ ਕੇ ਗਏ ਆ ਕਿ ਇੱਕ ਕੋਈ ਲੈ ਆਇਆ, ਜਿਸ ਤਰ੍ਹਾਂ ਕੋਈ ਚੁੱਲ੍ਹੇ ਲੈ ਆਇਆ, ਮੈਂ ਐਗਜ਼ਾਮਪਲ ਦੇ ਦਾਂ ਕਿ ਕੋਈ ਚੁੱਲ੍ਹੇ ਲੈ ਆਇਆ ਤੇ ਅਗਲਾ ਵੀ ਕੋਈ ਹੋਰ ਆਇਆ ਤੇ ਉਹ ਵੀ ਚੁੱਲ੍ਹੇ ਲੈ ਆਇਆ, ਤੀਜਾ ਹੋਰ ਆਇਆ, ਉਹ ਵੀ ਚੁੱਲ੍ਹੇ ਲੈ ਆਇਆ। ਇਸੇ ਤਰੀਕੇ ਨਾਲ ਸਾਡੇ ਸਾਰਿਆਂ ਦਾ ਇੱਕ ਫਰਜ਼ ਬਣਦਾ ਵਾ ਕਿ ਇੱਕੋ ਘਰ ਨਾ ਭਰੀ ਜਾਈਏ।
ਹੁਣ ਜਿਹੜੀ ਲੋੜੀਂਦਾ ਜਿਹੜੀ ਸੇਵਾ ਵਾ, ਉਹ ਹੋਰ ਕਿਸੇ ਪਾਸੇ ਵੀ ਅਸੀਂ ਲਾ ਸਕਦੇ ਆਂ ਕਿ ਜਿਹੜੇ ਹੋਰ ਪਰਿਵਾਰ ਨੇ, ਕਈ ਪਰਿਵਾਰ ਐਸੇ ਨੇ ਕਿ ਜਿਹੜੇ ਸਾਡੇ ਨਾਲ ਜੁੜੇ, ਤੁਹਾਡੇ ਨਾਲ ਜੁੜੇ ਨੇ, ਜਿਹੜੇ ਤੁਹਾਡੇ ਆਲੇ ਦੁਆਲੇ ਨੇ, ਉਹਨਾਂ ਦੀ ਸੇਵਾ ਤੁਸੀਂ ਉਹਨਾਂ ਤੱਕ ਪੁੱਜਦਾ ਕਰ ਸਕਦੇ ਜੇ। ਤੇ ਇੱਥੇ ਮੈਂ ਤੁਹਾਡੇ ਅੱਗੇ ਇੱਕ ਬੇਨਤੀ ਕਰ ਦਿੰਨਾ ਕਿ ਸਾਨੂੰ ਹੋਰ ਸੇਵਾ ਦੀ ਲੋੜ ਨਹੀਂ ਹੈਗੀ, ਕਿ ਜਿੰਨੀ ਸੇਵਾ ਸਾਨੂੰ ਚਾਹੀਦੀ ਆ, ਉਹ ਸੇਵਾ ਸਾਡੇ ਕੋਲ ਹੈਗੀ ਆ। ਤੇ ਜਿਹੜੀ ਸੇਵਾ ਇਹਨਾਂ ਦੇ ਘਰ ਦੇ ਵਿੱਚ ਪੈਣੀ ਆ, ਘਰ ਦੇ ਜਿਹੜਾ ਬਣਿਆ ਬਣਾਤਾ ਘਰ ਜਿਹੜਾ ਲਿਆ ਵਾ, ਜਿਹੜਾ ਬਿਆਨਾ ਹੋਇਆ ਵਾ, ਉਹਦੇ ਵਿੱਚ ਜਿਹੜੀ ਪੈਣੀ ਆ, ਉਹ ਸੇਵਾ ਸਾਡੇ ਕੋਲ ਹੈਗੀ ਆ। ਜਿੰਨੀ ਕੁ ਸੇਵਾ ਅਸੀਂ ਕਰ ਸਕਦੇ ਸੀ, ਉਹ ਸੇਵਾ ਅਸੀਂ ਉਹਨਾਂ ਨੂੰ ਫੋਨ ਕਰਕੇ ਕਰਤਾ ਵਾ ਕਿ ਅਸੀਂ ਇੰਨੀ ਕੁ ਸੇਵਾ ਤੁਹਾਨੂੰ ਪਾ ਦਾਂਗੇ। ਤੇ ਮੁੱਕਦੀ ਗੱਲ ਇਹ ਆ ਕਿ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਪਹਿਲੋਂ ਵੀ ਧੰਨਵਾਦ ਤੁਹਾਡਾ ਕਰ ਚੁੱਕਾ ਵਾਂ, ਕਿਉਂਕਿ ਮੈਂ ਧੰਨਵਾਦ ਤੁਹਾਡਾ ਕਰਦਾ ਥੱਕ ਨਹੀਂ ਸਕਦਾ, ਕਿਉਂਕਿ ਤੁਸੀਂ ਇੱਕ ਪੁਕਾਰ ਦੇ ਉੱਤੇ ਇਸ ਪਰਿਵਾਰ ਦੀ ਬਹੁਤ ਸੋਹਣੀ ਸੇਵਾ ਕੀਤੀ। ਤੇ ਅਸੀਂ ਸਾਰੇ ਜਾਣੇ ਉਸ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਕਿ ਐਸੇ ਐਸੇ ਜਿਹੜੇ ਪਰਿਵਾਰ ਵਾ, ਐਸੇ ਪਰਿਵਾਰਾਂ ਦੀ ਬਾਂਹ ਅਕਾਲ ਪੁਰਖ ਫੜ ਕੇ ਰੱਖੇ ਤੇ ਐਸੇ ਪਰਿਵਾਰਾਂ ਦੀ ਜਿਹੜੀ ਮਦਦ ਵਾ, ਉਹ ਕਿਸੇ ਨਾ ਕਿਸੇ ਜਰੀਏ ਦੇ ਵਿੱਚ ਹੁੰਦੀ ਰਵੇ। ਤੇ ਇੱਥੋਂ ਲੈਂਦੇ ਆਂ ਤੁਹਾਡੇ ਕੋਲ ਇਜਾਜ਼ਤ। ਮੈਂ ਆਸ ਕਰਦਾ ਵਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਇਸ ਪਰਿਵਾਰ ਨਾਲ ਮਿਲ ਕੇ ਵਧੀਆ ਲੱਗਿਆ ਹੋਏਗਾ, ਸਾਡੇ ਨਾਲ ਮਿਲ ਕੇ ਵਧੀਆ ਲੱਗਿਆ ਹੋਏਗਾ। ਹਿੰਮਤ NGO ਦੀਆਂ ਸੇਵਾਵਾਂ, ਸੰਸਥਾ ਦੀਆਂ ਸੇਵਾਵਾਂ ਦੇ ਵਿੱਚ ਸਹਿਯੋਗ ਤੁਸੀਂ ਪਾਇਆ ਜੇ, ਪਾਉਂਦੇ ਰਹਿਣਾ ਤੁਸੀਂ। ਤੇ ਇੱਥੇ ਮੈਂ ਤੁਹਾਡੇ ਕੋਲ ਲੈਨਾ ਵਾਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।